ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਵੀਰਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਅੱਜ ਤੁਹਾਡੇ ਨਾਲ ਆਪਾਂ ਇੱਕ ਜਾਣਕਾਰੀ ਸ਼ੇਅਰ ਕਰਾਂਗੇ ਜ਼ਰੂਰ। ਜਿੱਦਾਂ ਕਿ ਤੁਹਾਨੂੰ ਆਪਾਂ ਦੱਸਿਆ ਸੀ, ਆਪਾਂ ਨੇ ਇੱਕ ਨਾ ਐਕਸਪੈਰੀਮੈਂਟ ਕਰਕੇ ਦੇਖਿਆ ਸੀ, ਉਹ ਵੀ ਮੂੰਗੀ ਦੀ ਫ਼ਸਲ ਦੇ ਉੱਪਰ, ਵੀ ਜੇ ਆਪਾਂ ਮੂੰਗੀ ਦੀ ਜੋ ਫ਼ਸਲ ਹੈ ਉਸ ਨੂੰ ਬਿਨਾਂ DAP, ਬਿਨਾਂ ਸੁਪਰ ਜਾਂ ਬਿਨਾਂ ਪੋਟਾਸ ਤੋਂ ਬੀਜਦੇ ਹਾਂ ਤਾਂ ਉਸ ਦਾ ਕੀ ਅਸਰ ਪੈਂਦਾ, ਫਸਲ 'ਤੇ ਕੀ ਅਸਰ ਪੈਂਦਾ, ਝਾੜ 'ਤੇ ਕੀ ਅਸਰ ਪੈਂਦਾ ਅਤੇ ਇਸ ਦੀ ਗਰੋਥ 'ਤੇ ਕੀ ਅਸਰ ਪੈਂਦਾ। ਅੱਜ ਆਪਾਂ ਤੁਹਾਡੇ ਨਾਲ ਉਹ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ ਅਤੇ ਵੀ ਕਿੰਨਾ ਕੁ ਅਸਰ ਪੈਂਦਾ ਇਹਦੇ ਉੱਪਰ। ਸੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੋ ਆਪਣੀ ਇਹ ਵੱਟ ਤੋਂ ਇਸ ਸਾਈਡ ਵਾਲੀ ਮੂੰਗੀ ਹੈ, ਇਹ ਆਪਣੀ ਬਿਨਾਂ ਕੋਈ ਖਾਦ ਪਾਏ, ਇਹ ਤਕਰੀਬਨ 4 ਕਨਾਲ ਇੱਕ ਜਗ੍ਹਾ ਆਪਣੀ, ਬਿਨਾਂ ਕੋਈ ਇਸਦੇ ਵਿੱਚ ਖਾਦ ਪਾਏ, DAP, super, potash ਤੋਂ ਰਹਿਤ ਇਹ ਬੀਜੀ ਸੀ ਸੇਮ ਡੇ 9 ਮਈ ਨੂੰ। ਅਤੇ ਇਸ ਦੀ ਤੁਸੀਂ ਗਰੋਥ ਚੈੱਕ ਕਰੋ। ਅਤੇ ਦੂਸਰੇ ਪਾਸੇ ਜੋ ਇਹ ਮੂੰਗੀ ਹੈ, ਇਸ ਦੇ ਵਿੱਚ ਬਕਾਇਦਾ ਆਪਾਂ ਨੇ 1 ਏਕੜ ਦੇ ਹਿਸਾਬ ਨਾਲ ਇੱਕ ਬੋਰੀ ਸੁਪਰ ਪਾ ਕੇ ਮੂੰਗੀ ਬੀਜੀ ਸੀ। ਅਤੇ ਬੀਜ ਦੀ ਜੋ ਮਾਤਰਾ ਹੈ ਉਹ ਸੇਮ ਹੈ ਦੋਨਾਂ ਦੀ। ਆਪਣਾ ਬੀਜ ਹੈ ਜੋ ਉਹ ਤਕਰੀਬਨ 13, 13.5 ਕਿਲੋ ਪਰ ਏਕੜ ਦੇ ਹਿਸਾਬ ਨਾਲ ਪਾਇਆ ਹੋਇਆ। ਪਾਉਣਾ ਤੇ 15 ਕਿਲੋ ਸੀ, ਪਰ ਥੋੜ੍ਹਾ ਸਾਤੋਂ ਗੜਬੜੀ ਹੋ ਗਈ ਸੀ, ਸਾਡਾ ਬੀਜ 13, 13.5 ਕਿਲੋ ਹੀ ਪਿਆ ਸੀਗਾ। ਅਤੇ ਹੁਣ ਤੁਸੀਂ ਖੁਦ ਹੀ ਚੈੱਕ ਕਰ ਲਓ ਵੀ ਇਸ ਦੇ ਵਿੱਚ ਸਾਨੂੰ ਕੋਈ ਜ਼ਿਆਦਾ ਅੰਤਰ ਨਹੀਂ ਲੱਗਦਾ ਹੈਗਾ। ਸਾਨੂੰ ਅਸੀਂ ਜਿਹੜੇ ਹੋ ਕੇ ਦਿਖਾ ਦਿੰਦੇ ਹਾਂ। ਇਹ ਜੋ ਮੂੰਗੀ ਹੈ, ਇਸ ਦੀਆਂ ਫਲੀਆਂ ਚੈੱਕ ਕਰ ਲਓ। ਇਹਦੇ ਉੱਪਰ ਆਪਾਂ ਨੇ ਇੱਕ ਗੱਟਾ ਸੁਪਰ ਦਾ ਪਾਇਆ ਸੀਗਾ। ਅਤੇ ਦੂਸਰੀ ਸਾਈਡ 'ਤੇ ਆ ਕੇ ਚੈੱਕ ਕਰੋ ਤੁਸੀਂ, ਇਹ ਜੋ ਮੂੰਗੀ ਹੈ ਇਸ ਦੇ ਉੱਪਰ ਆਪਾਂ ਨੇ ਕੋਈ ਵੀ ਖਾਦ ਨਹੀਂ ਵਰਤੀ ਸੀ। ਇਸ ਦੇ ਨਾਲ ਉੱਪਰ ਜੋ ਸਪਰੇਹਾਂ ਕੀਤੀਆਂ, ਜੋ ਇਸ ਦੇ ਵਿੱਚ ਯੂਰੀਆ ਪਿਆ, ਹਾਂ ਥੋੜ੍ਹਾ ਇੱਥੇ ਅੰਤਰ ਹੈਗਾ ਜ਼ਰੂਰ। ਤੁਹਾਨੂੰ ਇੱਕ ਅਸੀਂ ਜਾਣਕਾਰੀ ਦੱਸਣਾ ਚਾਹਾਂਗੇ, ਜੋ ਇਹ ਜ਼ਮੀਨ ਹੈ ਬਿਨਾਂ ਖਾਦ ਤੋਂ ਬੀਜੀ ਹੋਈ ਮੂੰਗੀ ਹੈ, ਇਸ ਦੇ ਵਿੱਚ ਯੂਰੀਏ ਦਾ ਥੋੜ੍ਹਾ ਅਸੀਂ ਅੰਤਰ ਦਿਖਾਇਆ ਸੀ। ਏਕੜ ਦੇ ਹਿਸਾਬ ਨਾਲ ਇਸ ਦੇ ਵਿੱਚ ਅਸੀਂ ਨੇ 30 ਕਿਲੋ ਯੂਰੀਆ ਪਾਇਆ ਇੱਕ ਏਕੜ ਦੇ ਹਿਸਾਬ ਨਾਲ, ਜਿੱਦਾਂ 4 ਕਨਾਲਾਂ ਦੇ ਵਿੱਚ ਅਸੀਂ ਨੇ 15 ਕਿਲੋ ਯੂਰੀਆ ਪਾਇਆ। ਜੋ ਦੂਜੀ ਸਾਈਡ ਹੈ ਆਪਣੀ DAP, sorry, super ਪਾ ਕੇ ਬੀਜੀ ਹੋਈ ਮੂੰਗੀ ਸੀ, ਇਸ ਦੇ ਵਿੱਚ ਅਸੀਂ ਨੇ 25 ਕਿਲੋ ਪਰ ਏਕੜ, ਜਿੱਦਾਂ ਕਹਿ ਦਈਏ ਵੀ ਜੀ ਅੱਧੇ ਏਕੜ ਦੇ ਹਿਸਾਬ ਨਾਲ 12.5 ਕਿਲੋ ਅਸੀਂ ਯੂਰੀਆ ਪਾਇਆ ਸੀਗਾ। ਯੂਰੀਏ ਦਾ 5 ਕੁ ਕਿਲੋ ਦਾ ਅੰਤਰ ਪਾਇਆ, ਕੋਈ ਜ਼ਿਆਦਾ ਨਹੀਂ ਪਾਇਆ। ਪਰ ਜੋ ਮੂੰਗੀ ਦੀ ਗਰੋਥ ਹੈ ਉਹ ਸੇਮ ਹੈ, ਫਲ ਸੇਮ ਹੈ, ਕੋਈ ਫਰਕ ਨਹੀਂ ਸਾਨੂੰ ਤੇ ਦਿਖ ਰਿਹਾ। ਤੁਸੀਂ ਦੂਰ ਦੂਰ ਤੱਕ ਚੈੱਕ ਕਰ ਸਕਦੇ ਹੋ।
ਇਹ ਸੇਮ ਹੈ। ਅਤੇ ਇਸ ਤਰ੍ਹਾਂ ਇੱਧਰਲੀ ਸਾਈਡ ਵੀ ਦੇਖੋ, ਫਲ ਵੀ ਬਹੁਤ ਚੱਕਿਆ, ਬਿਲਕੁਲ ਕੋਈ ਪੱਤਿਆਂ ਦੇ ਵਿੱਚ ਫਰਕ ਨਹੀਂ, ਕੋਈ ਹੋਰ ਫਰਕ ਨਹੀਂ ਹੈ। ਸਪਰੇਹਾਂ ਅਸੀਂ ਸੇਮ ਕੀਤੀਆਂ ਪਰ ਇਸ 'ਤੇ ਵੀ। ਸੋ ਬਾਕੀ ਇਸ ਦੇ ਅਲੱਗ-ਅਲੱਗ ਤਜਰਬੇ ਨੇ। ਬਾਕੀ ਮੇਰੀ ਕਿਸਾਨ ਭਰਾਵਾਂ ਨੂੰ ਇੱਕ ਹੋਰ ਵੀ ਸਲਾਹ ਹੈ, ਆਪਣੀ ਜ਼ਮੀਨ ਦੇ ਉੱਪਰ ਬਹੁਤ ਡਿਪੈਂਡ ਕਰਦਾ ਵੀ ਸਾਡੀ ਜ਼ਮੀਨ ਕਿੱਦਾਂ ਦੀ ਹੈ, ਰੇਤਲੀ ਹੈ ਜਾਂ ਕੋਈ ਜ਼ਿਆਦਾ ਡਾਕਰ ਹੈ। ਜਿੱਦਾਂ ਹੁਣ ਸਾਡੀ ਇਹ ਜ਼ਮੀਨ ਹੈ, ਇਹ ਆਪਾਂ ਕਹਿ ਦਈਏ ਵੀ ਮਿਕਸ ਜਿਹੀ ਜ਼ਮੀਨ ਹੈ, ਇਸਦੇ ਨਾ ਹੀ ਇਹ ਕੋਈ ਜ਼ਿਆਦਾ ਡਾਕਰ ਹੈ, ਨਾ ਹੀ ਕੋਈ ਜ਼ਿਆਦਾ ਰੇਤੀਲੀ ਹੈ। ਇਸ ਦੇ ਵਿੱਚ ਪਾਣੀ ਜ਼ਿਆਦਾ ਟਾਈਮ ਨਹੀਂ ਖੜ੍ਹਦਾ ਅਤੇ ਕੋਈ ਇੰਨੀ ਜ਼ਿਆਦਾ ਰੇਤਲੀ ਵੀ ਨਹੀਂ ਹੈ ਵੀ ਪਾਣੀ ਬਿਲਕੁਲ ਹੀ ਜਲਦੀ ਸੁੱਕ ਜਾਂਦਾ। ਅਲੱਗ-ਅਲੱਗ ਐਕਸਪੈਰੀਮੈਂਟ ਨੇ। ਸੋ ਜੇ ਕਿਸੇ ਵੀਰ ਨੇ ਹੋਰ ਵੀ ਤਜਰਬਾ ਇੱਦਾਂ ਦਾ ਕੀਤਾ ਤਾਂ ਜ਼ਰੂਰ ਕਮੈਂਟ ਦੇ ਵਿੱਚ ਸਾਂਝਾ ਕਰਿਓ, ਤਾਂ ਕਿ ਹੋਰ ਕਿਸਾਨ ਭਰਾਵਾਂ ਨੂੰ ਜਾਣਕਾਰੀ ਮਿਲ ਸਕੇ। ਜੇ ਜਾਣਕਾਰੀ ਚੰਗੀ ਲੱਗੀ ਤਾਂ ਪੇਜ ਨੂੰ ਫੋਲੋ ਕਰਿਓ, YouTube 'ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰਿਓ। ਸਾਰੇ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ।